Hallelujah, hallelujah, hallelujah. ਤਾਰੀਫ करेंगे सब जन परमेश्वर के नाम की, जोर से, जोर से। Hallelujah, hallelujah, hallelujah. Pastor ਜੀ, ਇਸ ਸਿਸਟਰ ਦਾ ਨਾਮ ਸੋਨੀਆ ਹੈ। ਇਹ ਸਿਸਟਰ ਗਿਲਵਾਲੀ ਗੇਟ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਇੱਕ ਮਹੀਨੇ ਤੋਂ ਮਸੀਹ ਵਿੱਚ ਹਨ ਤੇ ਇੱਕ ਮਹੀਨੇ ਤੋਂ ਹੀ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਬਚਪਨ ਵਿੱਚ ਹੀ ਇਸ ਸਿਸਟਰ ਦੇ ਫਾਦਰ ਤੇ ਮਦਰ ਦੀ ਡੈਥ ਹੋ ਗਈ, ਜਿਸ ਕਾਰਨ ਕਈ ਮੁਸ਼ਕਿਲ ਹਾਲਾਤਾਂ ਕਾ- ਵਿੱਚ ਇਸ ਸਿਸਟਰ ਦੀ ਜ਼ਿੰਦਗੀ ਬਤੀਤ ਹੋਈ। ਇਸ ਸਿਸਟਰ ਨੂੰ ਹਮੇਸ਼ਾ ਇਕੱਲਾਪਨ ਮਹਿਸੂਸ ਹੁੰਦਾ ਰਹਿੰਦਾ। ਲਗਭਗ ਪੰਜ ਛੇ ਸਾਲ ਤੋਂ ਇਸ ਸਿਸਟਰ ਨੂੰ ਬੀਪੀ ਲੋ ਦੀ ਪ੍ਰੋਬਲਮ, ਲਕੋਰੀਆ, ਮੋਹਕਿਆਂ ਵਾਲੀ ਬਵਾਸੀਰ, ਪੀਰੀਅਡਸ ਦੀ ਪ੍ਰੋਬਲਮ ਰਹਿੰਦੀ ਸੀ, ਜਿਸ ਕਾਰਨ ਇਹ ਸਿਸਟਰ ਦੱਸਦੇ ਹਨ ਕਿ ਦਵਾਈਆਂ ਦੇ ਲਿਫਾਫੇ ਹਮੇਸ਼ਾ ਇਸ ਸਿਸਟਰ ਦੇ ਭਰੇ ਹੀ ਰਹਿੰਦੇ ਸੀ ਤੇ ਮਹੀਨੇ ਵਿੱਚ ਪੰਦਰਾਂ ਦਿਨ ਤਾਂ ਇਸ ਸਿਸਟਰ ਨੂੰ ਹਸਪੀਟਲ ਵਿੱਚ ਹੀ ਬਤੀਤ ਕਰਨੇ ਪੈਂਦੇ ਸੀ ਤੇ ਕਈ ਕਈ ਦਿਨ ਇਹਨਾਂ ਨੂੰ ਡ੍ਰਿਪਾਂ ਵੀ ਲੱਗਦੀਆਂ ਸੀ। ਪਰ ਫਿਰ ਵੀ ਇੰਨੀਆਂ ਡ੍ਰਿਪਾਂ ਅਤੇ ਮੈਡੀਸਿਨ ਨਾਲ ਇਸ ਸਿਸਟਰ ਨੂੰ ਕੋਈ ਫਰਕ ਨਹੀਂ ਸੀ ਤੇ ਇਸ ਸਿਸਟਰ ਨੂੰ ਆਪਣੀ ਬੋਡੀ ਵਿੱਚ ਹਮੇਸ਼ਾ ਕਮਜ਼ੋਰੀ ਮਹਿਸੂਸ ਹੁੰਦੀ ਸੀ ਤੇ ਦੋ ਮਹੀਨੇ ਪਹਿਲਾਂ ਇਸ ਸਿਸਟਰ ਨੂੰ ਸ਼ੂਗਰ ਦੀ ਪ੍ਰੋਬਲਮ ਵੀ ਹੋ ਗਈ, ਜਿਸ ਕਾਰਨ ਇਸ ਸਿਸਟਰ ਦੀ ਸ਼ੂਗਰ ਬਹੁਤ ਵੱਧ ਜਾਂਦੀ, ਜਿਸ ਕਾਰਨ ਇਸ ਸਿਸਟਰ ਨੂੰ ਬਾਥਰੂਮ ਲੀਕ ਦੀ ਪ੍ਰੋਬਲਮ ਹੋ ਗਈ ਤੇ ਸਾਰੇ ਸਰੀਰ ਤੇ ਇੰਜ ਲੱਗਦਾ ਜਿਵੇਂ ਸੂਈਆਂ ਚੁੱਭ ਰਹੀਆਂ ਹੋਣ, ਜਿਸ ਕਾਰਨ ਇਸ ਸਿਸਟਰ ਨੂੰ ਹਰ ਰੋਜ਼ ਸਵੇਰ ਸ਼ਾਮ ਸ਼ੂਗਰ ਦੀ ਗੋਲੀ ਦੋ ਮਹੀਨਿਆਂ ਤੋਂ ਖਾਣੀ ਪੈਂਦੀ ਸੀ। ਇਸ ਸਿਸਟਰ ਨੇ ਆਪਣਾ ਸੈਲੂਨ ਓਪਨ ਕੀਤਾ ਸੀ, ਪਰ ਬਿਮਾਰ ਰਹਿਣ ਕਰਕੇ ਉਹ ਸੈਲੂਨ ਵੀ ਬੰਦ ਹੋ ਗਿਆ। ਜਿਸ ਜਗ੍ਹਾ ਤੇ ਇਹ ਸਿਸਟਰ ਜੋਬ ਕਰ ਰਹੇ ਸਨ, ਉਸ ਜਗ੍ਹਾ ਤੇ ਵੀ ਇਹ ਸਿਸਟਰ ਕੇਵਲ ਪੰਦਰਾਂ ਦਿਨ ਹੀ ਜਾ ਪਾਉਂਦੇ, ਜਿਸ ਕਾਰਨ ਜੋਬ ਤੋਂ ਵੀ ਇਸ ਸਿਸਟਰ ਨੂੰ ਮਨਾ ਕਰ ਦਿੱਤਾ ਜਾਂਦਾ। ਇਹ ਸਿਸਟਰ ਬਹੁਤ ਡਿਪਰੈਸ਼ਨ ਵਿੱਚ ਚਲੇ ਗਏ ਤੇ ਹਮੇਸ਼ਾ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰਦੇ ਤੇ ਸਾਰਾ ਸਾਰਾ ਦਿਨ ਸਿਰਫ ਸੁੱਤੇ ਜਾਂ ਰੋਂਦੇ ਹੀ ਰਹਿੰਦੇ ਸੀ। ਡਿਪਰੈਸ਼ਨ ਕਾਰਨ ਤੇ ਬਿਮਾਰੀਆਂ ਕਰਕੇ ਇਹ ਸਿਸਟਰ ਨੂੰ ਹਮੇਸ਼ਾ ਹੁੰਦਾ ਕਿ ਇਹ ਸਿਸਟਰ ਸੁਸਾਈਡ ਕਰ ਲੈਣ ਅਤੇ ਦੋ ਵਾਰ ਸੁਸਾਈਡ ਕਰਨ ਲਈ ਇਸ ਸਿਸਟਰ ਨੇ ਗੋਲੀਆਂ ਵੀ ਖਾ ਲਈਆਂ ਸੀ, ਪਰ ਇਹ ਸਿਸਟਰ ਕਿਸੇ ਤਰ੍ਹਾਂ ਬਚ ਗਏ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਨੂੰ ਹਮੇਸ਼ਾ ਇਹੀ ਹੁੰਦਾ ਕਿ ਇਹ ਕਿਤੇ ਦੂਰ ਚਲੇ ਜਾਣ ਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਹਨੇਰਾ ਹੀ ਹਨੇਰਾ ਲੱਗਦਾ। ਇਸ ਸਿਸਟਰ ਦੀ ਪੂਰੀ ਬੋਡੀ ਤੇ ਨੀਲ ਪੈ ਜਾਂਦੇ ਤੇ ਸੁਪਨਿਆਂ ਵਿੱਚ ਵੀ ਦੁਸ਼ਟ ਆਤਮਾਵਾਂ ਇਹਨਾਂ ਨਾਲ ਗਲਤ ਸੰਬੰਧ ਬਣਾਉਂਦੀਆਂ ਸਨ ਤੇ ਜਦੋਂ ਇਹ ਸਿਸਟਰ ਸਵੇਰੇ ਉੱਠਦੇ ਤਾਂ ਇੰਜ ਮਹਿਸੂਸ ਹੁੰਦਾ ਕਿ ਕਿਸੇ ਨੇ ਬਹੁਤ ਇਹਨਾਂ ਨੂੰ ਕੁੱਟਿਆ ਹੋਵੇ ਤੇ ਜਕੜਿਆ ਹੋਵੇ ਤੇ ਇਹਨਾਂ ਨੂੰ ਮਹਿਸੂਸ ਹੁੰਦਾ ਕਿ ਕੋਈ ਸਾਇਆ ਇਹਨਾਂ ਦੇ ਨਾਲ ਰਹਿੰਦਾ ਹੈ, ਜਿਸ ਕਾਰਨ ਇਹ ਸਿਸਟਰ ਕਈ ਅਨਿਆ ਜਗ੍ਹਾ ਤੇ ਵੀ ਗਏ, ਬਹੁਤ ਪੈਸੇ ਵੀ ਉੱਥੇ ਦਿੱਤੇ ਤੇ ਕਈ ਤਰ੍ਹਾਂ ਦੇ ਉਪਾਅ ਕੀਤੇ, ਪਰ ਕੋਈ ਫਰਕ ਨਹੀਂ ਪਿਆ। ਫਿਰ ਇਸ ਸਿਸਟਰ ਨੂੰ ਇਸ ਸਿਸਟਰ ਦੀ ਕਿਸੇ ਫਰੈਂਡ ਨੇ ਪ੍ਰਭੂ ਯਿਸੂ ਮਸੀਹ ਬਾਰੇ ਦੱਸਿਆ ਇਹ ਸਿਸਟਰ ਆਪਣੀ ਫਰੈਂਡ ਦੀ ਗੱਲ ਮੰਨ ਕੇ ਇੱਕ ਵਾਰ ਚਰਚ ਭਵਨ ਵਿੱਚ ਤਾਂ ਗਏ, ਪਰ ਲੋਕ ਅਤੇ ਆਂਢ ਗੁਆਂਢ ਜਦੋਂ ਇਹਨਾਂ ਨੂੰ ਕਹਿੰਦੇ ਕਿ ਤੂੰ ਤਾਂ ਆਪਣਾ ਧਰਮ ਬਦਲ ਲੈਣਾ ਹੈ, ਉਹ ਧਰਮ ਬਦਲਦੇ ਹਨ, ਤਾਂ ਇਸ ਸਿਸਟਰ ਨੇ ਫਿਰ ਚਰਚ ਭਵਨ ਵਿੱਚ ਜਾਣਾ ਛੱਡ ਦਿੱਤਾ। ਪਰ ਹੋਰ ਵੀ ਅੰਨ੍ਯ ਜਗ੍ਹਾ ਤੇ ਜਾ ਕੇ ਜਦੋਂ ਇਸ ਸਿਸਟਰ ਨੂੰ ਕੋਈ ਫਰਕ ਨਹੀਂ ਪਿਆ, ਤਾਂ ਇਸ ਸਿਸਟਰ ਨੇ ਦੁਬਾਰਾ ਕਿਸੇ ਦੇ ਕਹਿਣ ਤੇ ਇੱਕ ਮਹੀਨੇ ਪਹਿਲਾਂ ਪਹਿਲੀ ਵਾਰ ਪਰਮਜੀਤ ਸਹੋਤਾ ਮਿਨਿਸਟਰੀ ਵਿੱਚ ਚਰਚ ਭਵਨ ਵਿੱਚ ਆਏ ਤੇ ਪ੍ਰਭੂ ਦਾ ਪ੍ਰਚਾਰ ਸੁਣਿਆ, ਤਾਂ ਇਸ ਸਿਸਟਰ ਦਾ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਵਧਿਆ। ਪਰ ਅਜੇ ਵੀ ਇਸ ਸਿਸਟਰ ਨੂੰ ਪ੍ਰਭੂ ਦੇ ਕੰਮਾਂ ਦਾ ਤਾਂ ਪਤਾ ਸੀ, ਪਰ ਪੂਰੀ ਤਰ੍ਹਾਂ ਵਿਸ਼ਵਾਸ ਨਹੀਂ ਸੀ। ਫਿਰ ਇਹ ਸਿਸਟਰ ਅਗਲੇ ਸੰਡੇ ਸੋਲਾਂ ਜੂਨ ਨੂੰ ਦੁਬਾਰਾ ਚਰਚ ਭਵਨ ਵਿੱਚ ਆਏ, ਤਾਂ ਉਸ ਦਿਨ ਅਨੋਇੰਟਿੰਗ ਵਾਟਰ ਮੀਟਿੰਗ ਸੀ। ਜਦ ਪਾਸਟਰ ਜੀ ਨੇ ਸਾਰੀ ਕਲੀਸਿਆ ਨੂੰ ਅਨੋਇੰਟਿੰਗ ਵਾਟਰ ਪਿਲਾਇਆ, ਤਾਂ ਪ੍ਰਭੂ ਦੀ ਸਾਮਰਥ ਨੇ ਇਸ ਸਿਸਟਰ ਨੂੰ ਛੂਇਆ ਤੇ ਇਸ ਸਿਸਟਰ ਨੂੰ ਆਪਣੀ ਪੂਰੀ ਬੋਡੀ ਦੇ ਵਿੱਚ ਹਲਕਾਪਨ ਮਹਿਸੂਸ ਹੋਇਆ ਤੇ ਆਪਣੇ ਅੰਦਰ ਵੀ- ਅੰਦਰ ਇੱਕ ਵੱਖਰਾ ਹੀ ਆਨੰਦ ਮਹਿਸੂਸ ਹੋਇਆ, ਜੋ ਕਦੇ ਪਹਿਲਾਂ ਮਹਿਸੂਸ ਨਹੀਂ ਸੀ ਹੋਇਆ। ਉਸ ਦਿਨ ਇਸ ਸਿਸਟਰ ਨੇ ਪੂਰਾ ਮਨ ਬਣਾਇਆ ਕਿ ਮੈਂ ਪੂਰੀ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੀ ਹੋ ਜਾਣਾ ਹੈ, ਤੇ ਅਗਲੇ ਹੀ ਦਿਨ ਸੋਮਵਾਰ ਵਾਲੇ ਦਿਨ ਇਸ ਸਿਸਟਰ ਨੇ ਚਰਚ ਭਵਨ ਵਿੱਚੋਂ ਪ੍ਰਭੂ ਦਾ ਬਪਤਿਸਮਾ ਲੈ ਲਿਆ। ਤੇ ਜਦੋਂ ਇਸ ਸਿਸਟਰ ਨੇ ਬਪਤਿਸਮਾ ਲਿਆ, ਤਾਂ ਇਸ ਸਿਸਟਰ ਨੂੰ ਇੰਜ ਮਹਿਸੂਸ ਹੋਇਆ ਕਿ ਜਿਵੇਂ ਕੋਈ ਸਾਇਆ ਇਸ ਸਿਸਟਰ ਨੂੰ ਛੱਡ ਕੇ ਗਿਆ ਹੈ। ਤੇ ਬਪਤਿਸਮਾ ਲੈਣ ਤੋਂ ਬਾਅਦ ਇਸ ਸਿਸਟਰ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਕਿ ਇਸ ਸਿਸਟਰ ਨੂੰ ਨਵਾਂ ਜੀਵਨ ਮਿਲ ਗਿਆ ਹੋਵੇ। ਉਸੇ ਦਿਨ ਤੋਂ ਇਹ ਸਿਸਟਰ ਡਿਪਰੈਸ਼ਨ ਤੋਂ ਆਜ਼ਾਦ ਹੋ ਗਏ ਤੇ ਆਨੰਦ ਅਤੇ ਸ਼ਾਂਤੀ ਨਾਲ ਭਰ ਗਏ। ਜੋ ਇਸ ਸਿਸਟਰ ਨੂੰ ਕਈ ਬਿਮਾਰੀਆਂ ਸਨ, ਬਵਾਸੀਰ, ਲਕੋਰੀਆ, ਬੀਪੀ, ਲੋ ਸ਼ੂਗਰ ਤੇ ਸ਼ੂਗਰ ਤੇ ਲੋ ਬੀਪੀ ਤੇ ਹੋਰ ਵੀ ਜੋ ਬਿਮਾਰੀਆਂ ਸਨ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਪ੍ਰਭੂ ਯਿਸੂ ਮਸੀਹ ਦੀ ਸਾਮਰਥ ਨੇ, ਪ੍ਰਭੂ ਯਿਸੂ ਮਸੀਹ ਦੀ ਕਿਰਪਾ ਨੇ ਇਸ ਸਿਸਟਰ ਨੂੰ ਹਰ ਇੱਕ ਬਿਮਾਰੀ ਤੋਂ ਆਜ਼ਾਦ ਕੀਤਾ। ਹਾਲੇਲੂਇਆ, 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 ਹਾਲੇਲੂਇਆ। ਇਸ।